ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਿਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਫਰਜ਼ ਬਣਦਾ। ਅੱਜ ਦੀ ਵਿਜ਼ਿਟ ਪਿੰਡ ਮੀਰਕੇ, ਅਮਰਕੋਟ ਦੇ ਨੇੜੇ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ, ਬਲਵਿੰਦਰ ਸਿੰਘ ਦੇ ਫਾਰਮ ਤੇ ਪਹੁੰਚ ਚੁੱਕੇ ਹਾਂ। ਅੱਜ ਵਹਿੜਾਂ ਹੀ ਆ ਚਾਰੇ, ਨਿੱਕੇ ਵੱਡੇ ਭਾਅ ਸਾਰੇ ਹੈਗੇ ਆ। ਹਰ ਤਰ੍ਹਾਂ ਦੀ ਵੈਰਾਈਟੀ, ਗਰਮੀ ਵਾਲੀ, ਸਿਆਲ ਵਾਲੀ, ਸਾਰੀ ਵੈਰਾਈਟੀ ਹੈਗੀ ਇੱਥੇ, ਜਿਹੜੀ ਮਰਜ਼ੀ ਆਪਣੀ ਖਰੀਦਦਾਰੀ ਕਰ ਸਕਦੇ ਜੀ। ਦੁੱਧ ਕੋਈ 16, 17, 18 ਪਲੱਸ, ਸਾਰੇ ਭਾਅ ਭੱਤੇ ਪੁੱਛ ਕੇ, ਦੁੱਧ ਪੁੱਛ ਕੇ ਡਿਟੇਲ ਸਾਂਝੀ ਕਰਦੇ ਆ। ਐਂਡ ਤੱਕ ਰਿਕੁਐਸਟ ਹੈ ਕਿ ਜਰੂਰ ਬਣੇ ਰਹੋ, ਧੰਨਵਾਦੀ ਆ ਤੁਹਾਡੇ। ਦੱਬ ਕੇ ਵੀਡੀਓ ਜਗ੍ਹਾ ਸ਼ੇਅਰ ਕਰ ਦਿਓ, ਹੋਰ ਵੀ ਕਿਸੇ ਗਰੀਬ ਦਾ ਮਾਤੜ ਦਾ ਕੋਈ ਫਾਇਦਾ ਹੋ ਜੇ ਜੀ। ਤੇ ਆਓ ਕਰੀਏ ਵਧੇਰੇ ਜਾਣਕਾਰੀ ਬਾਈ ਬਲਵਿੰਦਰ ਨਾਲ ਸਾਂਝੀ, ਪੁੱਛ ਕੇ ਅੱਜ ਦੇ ਭਾਅ ਪਤੇ। ਬਾਈ ਬਲਵਿੰਦਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਠੀਕ ਆ ਬਾਈ?
ਵਧੀਆ ਵਧੀਆ ਜੀ।
ਚੜ੍ਹਦੀ ਕਲਾ।
ਚੜ੍ਹਦੀ ਕਲਾ ਜੀ।
ਅੱਜ ਗਾਵਾਂ ਆ ਗਈਆਂ?
ਗਾਵਾਂ ਆ ਗਈਆਂ ਚਾਰ ਜੀ।
ਠੀਕ, ਐਡਰੈਸ ਕਰੀਏ ਨੋਟ ਕਰਾਂ।
ਪਿੰਡ ਮੀਰਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਜੀ।
ਠੀਕ ਹੈ, ਮੋਬਾਈਲ ਨੰਬਰ?
9509920003 ਜੀ।
ਗੱਲ ਕਰੀਏ ਵੈੜੀ ਤੋਂ ਸ਼ੁਰੂ ਕਰੀਏ ਤੇ ਕਿੰਨਾ ਦੁੱਧ ਤੇ ਕਿੰਨਵਾਂ ਸੂਆ ਆ ਗਿਆ ਹੈ?
ਅਜੇ 16 ਕਿਲੋ ਬੋਲਾ ਹੈ।
16 ਕਿਲੋ ਹਨਾ, ਤਾਜੀ ਸੂਈ ਹੈ?
ਤਾਜੀ ਸੂਈ ਹੈ।
ਤੇ 16 ਸੂਆ ਦੂਜਾ?
ਹਾਂਜੀ, ਸੂਆ ਦੂਜਾ ਜੀ।
ਠੀਕ ਆ।
ਹਾਂਜੀ।
ਦੁੱਧ ਕਰ ਦੂ 20 ਫਿਰ?
ਦੁੱਧ 20 ਕਰ ਵੀ ਸਕਦੀ ਆ ਤੇ ਤਾਂ ਵੀ ਜਾ ਸਕਦੀ ਆ ਤੇ 18 19 ਤੇ ਵੀ ਰਹਿ ਸਕਦੀ ਆ।
18 19 ਤੇ ਵੀ ਰਹਿ ਸਕਦੀ।
ਹਾਂਜੀ।
ਇਹਦੇ ਸੰਭਾਈ ਦੇ ਹਿਸਾਬ ਨਾਲ ਹਨਾ?
ਇਹ ਸੰਭਾਈ ਦੇ ਹਿਸਾਬ ਤੇ।
ਖੋਲ ਕੇ ਤੋਰਾ ਕਰੀਏ ਚੈੱਕ। ਲਓ ਭਈ ਸੱਜਣੋ, ਥਣ ਦਿੱਤਾ ਬਹੁਤ ਸਾਫ਼ ਆ ਵੈੜ, ਦੂਜਾ ਸੂਆ, ਰੰਗ ਰੁੰਗ ਬੜਾ ਸੋਹਣਾ ਲੱਗਾ। ਠੀਕ ਆ, ਲਓ ਜੀ।
ਥਣ ਪੂਰਾ ਵਧੀਆ ਗੁੱਲ।
ਮੱਝਾਂ ਵਾਲਾ ਗੁੱਲ ਹਨਾ?
ਮੱਝਾਂ ਵਾਲਾ, ਹਾਂ।
ਫੇਸ ਕੁਆਲਿਟੀ ਬੜੀ ਸੁੰਦਰ ਆ।
ਹਾਂ।
ਵਾਹ ਜੀ ਵਾਹ, ਰੰਗ ਪ੍ਰਿੰਟ ਵੀ ਚੰਗਾ ਹੈ। ਲਓ ਜੀ, ਮੋੜ ਲਿਆਓ ਜੀ, ਲਿਆਓ ਜੀ। ਨਾੜਾਂ ਨੂੜਾਂ ਚੰਗੀਆਂ ਚਮਕਦੀਆਂ ਬਹਾਨੇ ਤੇ ਵੀ। ਹੁਣ 16 ਕਿਲੋ ਆ?
16 ਕਿਲੋ।
16 ਕਿਲੋ ਆ ਜੀ।
ਆ ਜਿਹੜੀ
ਤੇ ਕਿੰਨੇ ਦੇ ਦਈਏ?
ਸੰਧੂ ਸਾਹਿਬ, ਮੁੱਲ ਤਾਂ 70,000 ਕਰਨ ਨੂੰ ਜੀ ਕਰਦਾ ਜੀ।
ਅੱਛਾ।
ਪਰ ਆਪਾਂ ਨਹੀਂ ਕਰਨਾ।
ਮੈਨੂੰ ਪਤਾ ਇਹਦੇ।
ਹੈਂ?
ਹਾਂ, ਪਤਾ ਨਾ।
ਹਾਂ, 65,000 ਦੀ ਦੇ ਦੀ।
ਫਿਕਸ ਹੀ ਕਰੋ ਜਿੰਨਾ ਵੀ ਕਰ ਦੋ ਜੋ ਵਾਹ ਜੀ ਵਾਹ।
ਹਾਂਜੀ। 60,000 ਦੀ ਸੰਧੂ ਸਾਹਿਬ। ਹਾਂ।
60 ਦੀ।
ਹਾਂਜੀ।
ਇਹ ਮੌਜਾਂ ਲਾ ਤੀਆਂ ਜੀ।
ਪਰ ਜਿਹੜਾ ਖੜੂਗਾ ਨਜ਼ਾਰੇ ਲਊਗਾ।
ਹਾਂ ਹਾਂ,
ਹਾਂਜੀ। ਸਾਰੀਆਂ ਗਰਮੀਆਂ ਨਜ਼ਾਰੇ ਲਊਗਾ।
ਸਾਰੀਆਂ ਗੱਲਾਂ ਵਾਕਈ।
ਹੈਂ? ਹਾਂ, ਵੈੜ ਸਾਊ ਤੇ ਕੇਸ ਲੱਗ ਗਏ।
ਵਾਹ ਜੀ ਵਾਹ।
ਹਾਂ।
ਪੂਰੀ 60,000 ਦੀ।
ਹਾਂ। ਹਾਂ।
ਲਓ ਜੀ।
ਆ ਪਹਿਲਾ ਸੂਆ ਸੰਧੂ ਸਾਹਿਬ।
ਮੂੰਹ ਤੋਂ?
ਮੂੰਹ ਤੋਂ ਖੀਰੀ।
ਖੀਰੀ।
ਹਾਂ।
ਵਾਹ ਜੀ ਵਾਹ, ਖੁੱਲ ਗਈ।
ਹਾਂ।
ਇਹ ਨਾ ਓਨਾ ਹੀ ਅੱਗੇ ਬਹਾਨਾ, ਓਨਾ ਹੀ ਤੇ ਓਨਾ ਹੀ ਪਿੱਛੇ। ਵਾਹ ਜੀ ਵਾਹ। ਥਣ ਥੁਣ ਓਕੇ, ਚਾਰੇ ਹੱਥ 'ਚ ਮੁੱਠੀ ਵਾਲਾ ਥਣ ਨਾ।
ਪੂਰਾ ਵਧੀਆ। ਹਾਂਜੀ।
ਪੂਰਾ ਚਵਾਈ ਹੁੰਦੀ ਆ।
ਹਾਂਜੀ।
ਮੁੱਠੀ ਵਾਲੇ ਸੱਜਣੋ ਥਣ ਪੂਰੇ ਚਵਾਈ ਵਧੀਆ ਹੁੰਦੀ ਆ।
ਹਾਂ।
ਖੀਰੀ ਵੱਛੀ ਆ ਮੂੰਹ ਤੋਂ ਜੇ ਹਨਾ। ਵਾਹ ਜੀ ਵਾਹ, ਖੀਰੀ ਆ ਮੂੰਹ ਤੋਂ।
ਤੇ ਹਵਾਨਾ ਵੇਖੋ ਸੱਜਣੋ, ਕਿੱਥੇ ਅਗਲੇ ਬੰਨੇ ਧੁੰਨ ਨੂੰ ਲੇਵਾ ਲਾਈ ਬੈਠੀ ਕਰਮਾਂ ਵਾਲੀ, ਹੈਂ। ਖੀਰੀ ਮੂੰਹ ਤੋਂ ਵੱਛੀ। ਵਾਹ ਜੀ ਵਾਹ। ਮੋੜ ਲਈਏ। ਲਓ ਜੀ। ਹੁਣ ਬੌਲਾ ਕਿੰਨਾ?
ਹੁਣ ਸੰਧੂ ਸਾਹਿਬ, ਬੌਲਾ ਜਿਹੜਾ ਇਹ 14 ਤੋਂ ਪਲੱਸ ਹੀ ਆ।
14 ਤੋਂ, ਤਾਜ਼ੀ ਸੂਈ ਆ ਨਾ?
ਹਾਂਜੀ।
ਵੱਛਾ ਆ ਗਿਆ ਮੇਲ ਕਾਫ ਅੱਗੇ ਬੱਚਾ, ਧੁੰਨ ਵੀ ਸੱਜਣੋ ਨਾਲ ਹੀ ਆ ਬੱਚੇ ਦਾ। ਕੋਈ ਦੋ ਕੁ ਦਿਨਾਂ ਦੀ ਲੱਗਦੀ, ਤਿੰਨਾਂ ਦੀ ਸੂਈ?
ਨਹੀਂ, ਅੱਜ ਦੂਜਾ ਦਿਨ ਆ ਜੀ।
ਦੂਜੇ ਦਿਨ ਦੀ ਆ?
ਹਾਂਜੀ।
ਠੀਕ ਹੈ ਜੀ। ਤੇ ਬੌਲਾ ਮੌਕੇ ਦਾ ਕਿੰਨਾ ਹੈ? 14 ਕਿਲੋ।
14 ਕਿਲੋ।
ਠੀਕ ਹੈ। ਤੇ ਰੇਟ ਫਿਰ ਕਿੰਨੇ ਦੀ ਦੇ ਦਈਏ, ਕਰੀਏ ਫਿਕਸ ਗੱਲ?
80 ਦਾ ਕਰ ਲਈਏ ਜੀ।
ਕਰਨਾ ਨਹੀਂ ਤਾਂ ਦੇ।
ਹਾਂਜੀ।
ਕਰਨਾ ਨਹੀਂ ਤੇ।
ਕਰ ਦਈਏ ਮੈਂ ਤੇ ਅੱਜ।
ਨਹੀਂ ਕਰਨਾ।
ਮੈਂ ਜੀ ਜਿਹਾ ਬੜਾ ਕਰਦਾ ਸੀ, 80,000 ਰੁਪਏ ਦਾ ਮੂੰਹ ਵੇਖ ਲਿਆ ਅੱਜ।
ਅੱਛਾ।
ਹੈਂ?
ਕਰ ਦੋ ਖੁੱਲ੍ਹਾ ਮਾਣ ਤਾਣ।
ਕਰ ਦਿੰਦੇ ਆ ਜੀ।
ਹਾਂ, ਦੱਸ ਦੋ।
75,000 ਦੀ ਦੇ ਦਈਏ।
ਹੋਰ ਕਰ ਦੋ।
ਹੈਂ?
ਹੋਰ ਕਰ ਦੋ।
72,000 ਦੀ ਦੇ ਦਈਏ।
ਜੈਸ ਨੋ ਕਿੰਨੇ ਦੀ? 70 ਦੀ ਕਰ ਦਈਏ।
ਇਧਰ ਵੈਸੇ ਹੀ।
ਵਾਹ ਜੀ ਵਾਹ।
80 80, 90 90 ਹਜ਼ਾਰ ਦੀਆਂ ਵਹਿੜਾਂ ਵੇਚਦੀਆਂ ਹੀ। ਹੈਂ? ਹੁਣ ਕਿੰਨੇ ਦੇ ਦਈਏ?
70 ਪੂਰੇ ਦੀ ਕਰ ਦਈਏ।
ਜਾਣ ਦੇ ਸੰਧੂ ਸਾਹਿਬ।
ਠੀਕ।
ਹਾਂ।
ਤੇ ਸਾਹੀਵਾਲ ਆ ਗਈ।
ਸਾਹੀਵਾਲ।
ਕਿੰਨਾ ਦੁੱਧ?
ਦੁੱਧ ਸੰਧੂ ਸਾਹਿਬ 9 ਕਿਲੋ ਬੌਲਾ।
ਆ ਬੱਚਾ?
ਨਹੀਂ, ਬਾਹਰ ਆ ਇਹਦਾ। ਉਹ ਵੇਖੋ ਟੋਕੇ ਨਾਲ ਬੱਚਾ।
ਆ ਬੱਚਾ ਹੈ ਨਾ, ਧੁੰਨ ਨਾੜੂ ਨਾਲ।
ਨਾੜੂ ਨਾਲ।
ਤੇ ਮੌਕੇ ਦਾ ਦੁੱਧ ਕਿੰਨਾ?
ਮੌਕੇ ਦਾ ਸੰਧੂ ਸਾਹਿਬ ਬੌਲਾ ਜਿਹੜਾ 9 ਕਿਲੋ।
9 ਕਿਲੋ। ਚੋਣ ਵਾਲੀ ਸਾਫ?
ਚੋਣ ਮੈਂ ਨਾ ਸ਼ਾਹ ਜੀ ਮੋਗਾ ਆ ਗਈ।
ਖੁੱਲ ਗਏ।
ਹਾਂ।
ਤੋਰਾ ਵੀ ਕਰੀਏ ਸੱਜਣੋ।
ਮੱਝਾਂ ਵਰਗਾ ਚਵਾ ਲੱਗਾ।
ਵਾਹ ਜੀ ਵਾਹ।
ਦੁੱਧ ਵੀ ਮੱਝਾਂ ਵਰਗਾ।
ਠੀਕ ਹੈ। ਵਾਹ ਜੀ ਵਾਹ। ਲੈ ਧੁੰਨ ਸਾਹੀਵਾਲ।
ਮਾੜੀ ਜਿਹੀ ਮਗਰ ਜੀ।
ਲਓ ਜੀ।
ਹਾਂਜੀ।
ਸੱਜਣੋ, ਸੋਹਣੀ ਆ ਵਹਿੜ। ਪਹਿਲਾ ਤੇ ਦੂਜਾ ਸੂਆ?
ਪਹਿਲਾ ਸੂਆ ਸੰਧੂ ਸਾਹਿਬ।
ਪਹਿਲਾ ਸੂਆ ਹੀ ਹੈ।
ਦੋ ਦੰਦ।
ਲਓ ਜੀ, ਦੋ ਦੰਦ ਮੂੰਹ ਤੋਂ?
ਨਹੀਂ, ਚਾਰ ਸੱਚ ਸੰਧੂ ਸਾਹਿਬ।
ਚਾਰ ਦੰਦ।
ਸੌਰੀ, ਚਾਰ ਦੰਦ।
ਲੈ ਆਓ, ਮੋੜ ਲਿਓ।
ਹਾਂ।
ਚੌਗੀ ਹੋ ਗਈ ਸੱਜਣੋ।
ਹਾਂ।
ਪਹਿਲਾ ਸੂਆ ਹੀ ਆ। ਚਾਰ ਦੰਦ ਤੇ ਥਣ ਵੇਖੋ ਮੱਝਾਂ ਵਾਲਾ। ਵਾਹ ਜੀ ਵਾਹ। ਤੇ 9 ਕਿਲੋ ਬੌਲਾ ਗਿਣ ਲਓ, ਠੀਕ ਆ। ਨਾੜੂ ਨਾਲ ਬੱਚੇ ਦੇ ਸੱਜਣੋ। ਲਓ ਜੀ, ਆਹ ਨਾੜੂ ਚੈੱਕ ਕਰ ਲਓ। ਗੱਲ ਰੇਟ ਦੀ ਕਰੀਏ ਤੇ ਕਿੰਨੇ ਦੀ ਦੇ ਦਈਏ?
55,000 ਦੀ ਨਾ ਦੇ ਦਈਏ।
ਨਹੀਂ ਕਰਨੀ ਤਾਂ ਦੇਣੀ।
ਹਾਂਜੀ।
ਤਾਂ ਨਹੀਂ ਇੰਨੇ ਦੀ ਦੇਣੀ।
50 ਦੀ ਦਈਏ?
ਨਾ ਜੀ।
ਹਾਂਜੀ।
ਤਾਂ ਮੈਨੂੰ ਪਤਾ ਹੋਰ ਕਰਨਾ ਖੁੱਲ੍ਹਾ।
47,000 ਦੀ ਸੰਧੂ ਸਾਹਿਬ ਦੇ ਦਈਏ।
45 ਦੀ ਕਰ ਦਈਏ।
ਚੱਲ ਜਾਣ ਦੇ।
ਠੀਕ ਹੈ।
ਛੋੜ ਹੀ ਹੋਣੀ ਜੇ ਇਹਦੇ ਚੋਂ।
ਠੀਕ ਹੈ।
ਹਾਂਜੀ।
ਠੀਕ ਹੈ। ਤੇ ਆਹ ਬੱਚਾ ਕਿੰਦਾ ਏ?
ਇਹ ਬੱਚਾ ਇਹਦਾ ਸੰਧੂ ਸਾਹਿਬ।
ਹੈਂਦਾ ਆ ਗਿਆ।
ਤੋਹਫਾ ਜਿਹੜਾ।
ਠੀਕ ਹੈ।
ਨਿੱਕਾ ਜਿਹਾ ਬ੍ਰਾਂਡਡ।
ਅਖੀਰਲਾ ਪੀਸ।
ਹਾਂ, ਅਖੀਰਲਾ।
ਖੁੱਲ ਗਏ। ਦੁੱਧ
ਹਾਂ, ਥੋੜ੍ਹੇ ਕਿੰਨਾ? ਦੁੱਧ ਵਾਲੇ ਹੁੰਦੇ ਭੈਣ ਭਰਾ, ਥੋੜ੍ਹਾ ਮੁੱਲ ਲਾਉਣ ਵਾਲੇ ਹੁੰਦੇ ਆ।
ਅੱਛਾ, ਅੱਛਾ। ਦੁੱਧ ਕਿੰਨਾ? ਦੁੱਧ ਕਿੰਨਾ?
ਦੁੱਧ ਸੰਧੂ ਸਾਹਿਬ 7 ਕਿਲੋ ਜਿਹੜਾ ਉੱਤੇ ਆ।
ਅੱਛਾ।
ਹਾਂਜੀ।
ਠੀਕ ਆ।
8 ਵੀ ਹੋ ਜਾਂਦਾ, 7 ਵੀ ਹੋ ਜਾਂਦਾ।
ਅੱਛਾ।
ਹਾਂ।
ਸਿੰਗਾਂ ਵਾਲੀ ਆ।
ਸਿੰਗਾਂ ਵਾਲੀ।
ਲਓ ਸੱਜਣੋ, ਸਿੰਗਾਂ ਵਾਲੀ ਆ ਇਹ ਵੈੜ, ਸੂਆ ਪਹਿਲਾ ਹੀ ਆ ਜਾਪਦੀ।
ਪਹਿਲਾ ਪਹਿਲਾ।
ਠੀਕ ਹੈ ਜੀ।
ਸਾਰੀਆਂ ਪਹਿਲਣਾਂ ਦੂਜਣਾਂ ਐਤਕੀਂ ਲਿਆਂਦੀਆਂ।
ਆ ਇੱਕੋ ਹੀ ਵੈੜ ਦੂਜੇ ਨੇ ਮੋੜ ਲਓ।
ਹਾਂ।
ਬਾਕੀ ਸਾਰੀਆਂ ਪਹਿਲਣਾਂ ਹੀ ਆ, ਤਿੰਨ ਪਹਿਲਣਾਂ ਤੇ ਇੱਕ ਦੂਜੇ ਸੂਏ ਸੱਜਣੋ, ਪਹਿਲੇ ਨੰਬਰ ਵਾਲੀ। ਤੇ ਸਿੰਗ ਹੈਗਾ ਜੀ, ਦੁੱਧ 7-8 ਕਿਲੋ ਜੀ। ਤੇ ਵੱਛਾ ਮੇਲ ਕਾਫ ਆ ਗਿਆ।
ਹਲੋ।
ਲਓ ਜੀ, ਆਹ ਬੱਚਾ ਆ ਗਿਆ ਸੱਜਣੋ। ਤੇ ਥਣ ਥੁਣ ਵੀ ਬਹੁਤ ਸੋਹਣੇ ਆ, ਮੁੱਠੀ ਵਾਲਾ ਥਣ ਜੇ। ਬਾਈ ਬਿੱਟੂ, ਕਿੰਨੇ ਦੀ ਦੇ ਦਈਏ ਫਿਕਸ? ਅਖੀਰਲਾ ਪੀਸ ਆ।
22,000 ਦੀ ਦੇ ਦਈਏ।
ਜੈਸ ਨੋ ਕਰਦੇ ਪੂਰੇ।
20,000 ਦੀ।
ਵਾਹ ਜੀ ਵਾਹ।
2000 ਛੱਡ ਦੀ ਹੋਰ।
ਹੋਰ ਰੂਹ ਖੁਸ਼ ਕਰ ਦੇਗਾ।
ਹਾਂ। ਐ ਐਸ ਸਾਹਿਬ।
ਵਾਹ ਜੀ ਵਾਹ, 18,000 ਦੀ।
ਹੈਂ? 18,000 ਦੀ।
ਠੀਕ ਆ।
ਜਿਹੜਾ ਖੜੂ ਨਜ਼ਾਰੇ ਲਊ।
ਲਓ ਭਾਈ ਸੱਜਣੋ, 18,000 ਦੀ ਜੈਸ ਨੋ ਹੋ ਜੂਗੀ। ਤੇ ਪਸ਼ੂ ਇਹੋ ਚਾਰੇ ਆ ਵਹਿੜਾਂ, ਖਰੀਦਦਾਰੀ ਕਰ ਲਿਓ। ਸਾਡੇ ਵੱਲੋਂ ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।